ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਵੋਗੇ। ਅਸੀਂ ਰੈਡੀ ਹੋ ਕੇ ਬੈਠੇ ਹੋਏ ਆ, ਪਰ ਸਾਨੂੰ ਜਿਨ੍ਹਾਂ ਨੇ ਲੈ ਕੇ ਜਾਣਾ ਉਹ ਆਪ ਰੈਡੀ ਨਹੀਂ ਅਜੇ, ਹਨਾ?
Made
Navraj ਸਾਰਿਆਂ ਤੋਂ ਪਹਿਲਾਂ ਤਿਆਰ ਹੋਇਆ ਤੇ ਬੰਦਾ ਸਾਡਾ ਸੁੱਤਾ ਪਿਆ। ਉਹ ਸਾਨੂੰ ਜੁੱਤੀਆਂ ਜੱਤੀਆਂ ਪਵਾ ਲਿਆਓ। ਹੈਲੋ,
Hello?
ਚਲੋ ਉੱਠੋ
Mm, mm, mm.
ਸ਼ਾਪਿੰਗ ਕਰਨ।
ਤਿਆਰ ਹੋ ਵੀ ਗਏ।
ਹੋਰ ਸਾਨੂੰ ਕਹਿ ਕੇ ਕਹਿੰਦੇ ਛੇਤੀ ਤਿਆਰ ਹੋ, ਚਾਹ ਨਹੀਂ ਪੀਣੀ ਇੱਥੇ, ਚਾਹ ਉੱਥੇ ਜਾ ਕੇ ਪੀਨੇ ਆ ਤੇ ਛੇਤੀ ਚੱਲੀਏ। ਤਾਂ ਆਪ ਲੰਮੇ ਪਏ ਆ, ਲੰਮੇ ਪਏ ਕਾਹਦੇ, ਸੁੱਤੇ ਆ।
ਸ਼ਨੀਵਾਰ ਸੀ, ਅੱਜ ਵੀ ਦਿਹਾੜੀ ਲਾ ਕੇ ਆਏ ਆ।
ਆਖਦੇ ਸਾਡੀਆਂ ਰੋਜ਼ ਹੀ ਦਿਹਾੜੀਆਂ ਕਰੇ, ਸਾਡੀ ਕੋਈ ਗਿਣਤੀ ਨਹੀਂ, ਹਨਾ? ਨਵਰਾਜ ਸਭ ਤੋਂ ਪਹਿਲਾਂ ਰੈਡੀ ਹੋ ਗਿਆ, ਫਿਰ ਮੰਮਾ ਰੈਡੀ ਹੋਈ।
ਕਿੱਥੇ ਜਾਣਾ?
ਜਾਵਾਂਗੇ ਹੀ ਜੁੱਤੀਆਂ ਬੂਟ ਕੁਛ ਲੈਣ।
Best ਪਾਪਾ।
ਜੁੱਤੀਆਂ ਪਵਾਵਾਂ ਤੁਹਾਡੇ?
ਜੁੱਤੀਆਂ ਪਾ ਦਿਓ ਸਾਡੇ।
ਜੁੱਤੀਆਂ ਇਹ ਬਾਹਰ ਖੜੋ ਬਾਲਕਨੀ ਦੇ ਵਿੱਚ, ਦੋ ਚਾਰ ਗਾਲਾਂ ਕੱਢੋ ਲੋਕਾਂ ਨੂੰ, ਫੜ ਫੜ ਬੁਰਾ ਬੁਰਾ ਕਰ ਰਹੇ ਹੋ, ਕਹਿੰਦਾ ਜੁੱਤੀਆਂ ਪੈਂਦੀਆਂ ਕਿ ਜੁੱਤੀਆਂ ਨਾ ਪੈਣਗੀਆਂ।
ਜੁੱਤੀਆਂ ਆਪੇ ਪੈ ਜਾਣੀਆਂ, ਜੁੱਤੀਆਂ ਪੈ ਜਾਣੀਆਂ, ਹਨਾ?
ਮੁਲਕ 'ਚ ਗਾਲਾਂ ਕਦੋਂ ਮਤਲਬ ਤੇਰੀ ਕੱਢਣ ਗਈ।
ਹਾਂ, ਤੋਤਾ ਕਿਹੜਾ ਨਹੀਂ ਕੱਢਦਾ ਕੋਈ।
ਜਾਣਾ ਫੇ
ਜਾਣਾ, ਚੱਲੀਏ ਫਿਰ, ਰਹਿੰਦਾ ਰਹਿ ਜਾਂਦਾ ਕੰਮ।
ਹੈਂ?
Banca.
ਜੁੱਤੀਆਂ ਦੀ ਘਾਟ ਰਹਿੰਦੀ ਬਸ।
ਕੱਲਾ ਮੈਂ ਮੰਕਾ,
Yeah, do
ਭਾਤ ਪਾਪਾ ਦੋਨੋਂ ਅਜੇ ਰੈਡੀ ਹੋਣ ਵਾਲੇ ਆ, ਅਸੀਂ ਰੈਡੀ ਹੋ ਗਏ ਆ ਤੇ
ਕੱਲਾ ਕਹਿੰਦਾ, ਕੱਲਾ ਕਹਿੰਦਾ ਤੂੰ ਮੰਕਾ।
My
ਅੱਜ ਜਾਣਾ ਕੁਛ ਨਿੱਕੀ ਮੋਟੀ ਖਰੀਦੋ ਫਰੋਖਤ ਕਰਨ।
ਹਜੇ ਘਾਟ ਆ ਖਰੀਦੋ ਫਰੋਖਤ ਦੀ।
ਘਾਟ ਵਾ ਅਜੇ, ਘਾਟ ਵਾ ਖਰੀਦੋ ਫਰੋਖਤ ਦੀ।
ਹਾਂ,
ਤੇ ਇਹ ਰੈਡੀ ਹੋ ਜਾਣ ਫਿਰ ਚੱਲਦੇ ਆ ਅਸੀਂ।
ਵਾਸੀਆਂ ਆ ਗਈਆਂ।
ਮੈਂ ਸੋਚਦੀ ਸੀ ਚਾਹ ਪੀ ਕੇ ਜਾਂਦੇ, ਕਿਤੇ ਨਹੀਂ, ਚਾਹ ਘਰੇ ਨਹੀਂ ਹੁਣ ਪੀਣੀ, ਉੱਥੇ ਜਾ ਕੇ ਪੀਨੇ ਆ, ਕੁਛ ਖਾ ਪੀ ਲੈਨੇ ਆ ਨਾਲ। ਤੇ ਹੋ ਜਾਓ ਮਹਾਰਾਜ ਰੈਡੀ, ਚਲੋ।
Yeah.
ਚਲੋ ਤੁਸੀਂ
ਮੈਂ ਤਾਂ ਗੱਡੀ 'ਚ ਤੇਲ ਪਾਉਣ ਨੂੰ ਤਿਆਰ ਸੀ ਵੀ ਚਾਹ ਪੀ ਲਓ।
ਚਲੋ, ਨੀਂਦ ਆਈ ਜਾਂਦੀ, ਚਾਹ ਉੱਥੇ ਜਾ ਕੌਫੀ ਪੀ ਲਾਂਗੇ।
Papa, my boss.
ਤੇ ਚਲੋ ਜੀ ਫਿਰ ਤੁਹਾਨੂੰ ਬੋਰ ਨਹੀਂ ਕਰਨਾ,
ਹਾਂਜੀ ਬੌਸ।
ਮਤਲਬ ਕੱਪੜੇ।
ਰੈਡੀ ਹੋ ਕੇ ਮਿਲਦੇ ਆ ਤੇ ਫਿਰ ਦਿਖਾਉਣੇ ਆ ਕਿੱਥੇ ਜਾਂਦੇ ਆ।
ਹਾਂ, ਤੁਸੀਂ ਉਹ ਆਪ ਹੀ ਚੱਲ ਜਾਂਦੇ, ਗੱਡੀ ਲੈ ਜਾਂਦੇ ਆਰਾਮ ਨਾਲ।
ਨਾ ਹਾਂ, ਆਪ ਨਹੀਂ ਨਾ ਜਾਣਾ ਸੀ, ਨਾਲ ਹੀ ਜਾਣਾ, ਕੈਸ਼ੀਅਰ ਨਾਲ ਹੀ ਲਿਜਾਣਾ।
ਮੈਂ ਸੌਂਦਾ ਕੈਸ਼ੀਅਰ ਕਾਰਡ ਲੈ ਜਾਂਦੇ।
ਕੋਈ ਨਹੀਂ, ਪਸੰਦ ਨਹੀਂ ਹੁੰਦੀ ਚੀਜ਼, ਮੁੜ ਕੇ ਨਿੰਦ ਦਿੰਦੇ ਉਹ ਚੀਜ਼, ਮਿੰਟ ਲਾਉਣੇ ਨਿੰਦਣ ਲੱਗਿਆ, ਆਹ ਚੀਜ਼ ਇਦਾਂ ਦੀ ਨਹੀਂ, ਆਹ ਸੋਹਣੀ ਨਹੀਂ।
ਵੀ ਤਾਂ ਲੈ ਕੇ ਤਾਂ ਆਏ ਇੰਨਾ ਕੁ ਇੰਡੀਆ ਤੋਂ।
ਨਹੀਂ, ਬੂਟ ਲਿਆਉਣ ਵਾਲੇ ਛੋਟੇ ਹੋ ਜਾਂਦੇ ਨਿਆਣਿਆਂ ਦੇ, ਤੇ ਲੈਣੇ ਨਹੀਂ।
ਇਹਨਾਂ ਨੇ ਬੜਾ ਤੰਗ ਕੀਤਾ ਇੱਕ ਜਵਾਕੜਿਆਂ ਨੇ।
ਹਾਂ, ਬੂਟ
ਜਦੋਂ ਤੁਸੀਂ ਇੰਡੀਆ ਗਏ ਆ ਉਦੋਂ ਇਹਨਾਂ ਨੂੰ ਲੈ ਕੇ ਦਿੱਤੇ ਆ ਤੇ ਛੋਟੇ ਵੀ ਹੋ ਗਏ।
ਉਹ ਜੀ ਸਰਦੀਆਂ ਵਾਲੇ ਆ, ਹੁਣ ਗਰਮੀਆਂ ਵਾਲੇ ਲੈਣੇ।
ਛੋਟੇ ਤੋਂ ਵੀ ਹੋਈ ਗਏ ਆ ਤੇ ਆਉਂਦੇ ਹੀ ਹੁਣ ਵੱਡੇ ਦੇ।
ਉਹ ਹਾਂ, ਛੋਟੇ ਤਾਂ ਹੋ ਗਏ, ਪਰ ਇਦਾਂ ਕਿ ਹੁਣ ਗਰਮੀਆਂ ਵਾਲੇ ਬੂਟ ਇਹਨੂੰ ਜਿਹੜੇ ਸਪੋਰਟਸ ਲਈ ਲੈ ਕੇ ਜਾਂਦਾ ਸਕੂਲ, ਕਹਿੰਦਾ ਮੰਮਾ ਮੇਰਾ ਪੈਰ ਘੁੱਟਦਾ ਉਹਨਾਂ ਬੂਟਾਂ 'ਚ।
ਓਏ ਵਧੀ ਜਾਂਦੇ, ਵਧੀ ਜਾਂਦੇ ਤੁਹਾਡੇ ਪੈਰ।
ਫਿਰ ਹੁਣ ਮਿਲਦੇ ਆ ਜਲਦੀ।
ਆ ਗਈਆਂ ਸੰਗਤਾਂ, ਪਹੁੰਚ ਗਈਆਂ ਗੱਡੀ ਦੇ ਵਿੱਚ। ਹੈਂ, ਤਿਆਰੀ ਆ?
Yeah.
ਫੁੱਲ ਬਟਾ ਫੁੱਲ।
ਫੁੱਲ ਵਟਾ ਫੁੱਲ, ਨੀਂਦਾਂ ਸਾਡੀਆਂ ਖਰਾਬ ਕਰਤੀਆਂ।
ਆਜਾ।
ਹਾਂਜੀ ਭਾਜੀ, ਕੀ ਕਹਿ ਰਹੇ ਹੋ?
ਕੁਛ ਨਹੀਂ ਭਾਈ, ਕੱਲਾ ਆਣਾ ਕਰਦੇ।
ਸਭ ਤੋਂ ਪਹਿਲਾਂ ਰੈਡੀ ਕੌਣ ਹੋਇਆ ਸੀ?
ਨਾ।
ਆਪਣੇ ਘਰੇ ਬੌਸ ਕੌਣ ਵਾ?
ਨਾ।
ਮੈਂ ਕਹਿੰਦੀ ਬੌਸ ਮੈਂ ਵਾਂ।
ਇਹ ਨਿੱਕਾ ਕਹਿੰਦਾ ਹੁੰਦਾ ਮੈਂ ਬੌਸ ਆ, ਕਹਿੰਦਾ ਹੁੰਦਾ ਮੈਂ ਘਰ ਦਾ ਬੌਸ ਆ, ਹਨਾ?
ਨਾ।
ਇਹ ਬੌਸ ਹੀ ਰਹਿੰਦਾ ਹਮੇਸ਼ਾ।
ਬੌਸ ਆ ਤੂੰ? ਬੌਸ ਤੇ ਇੱਕੋ ਹੀ ਹੁੰਦਾ ਘਰ ਦੇ ਵਿੱਚ ਸਾਰਿਆਂ 'ਚ, ਹਨਾ?
ਹਾਂ, ਸੂਈ ਘੁੰਮ ਘੁਮਾ ਕੇ ਮੇਰੇ ਵੱਲ ਆ ਜਾਂਦੀ।
ਚਲੋ ਫਿਰ ਪਹੁੰਚਦੇ ਆ, ਪਹੁੰਚਦੇ ਆ ਮਾਰਕੀਟ ਤੇ ਕੀ ਖਰੀਦੋ ਫਰੋਖਤ ਹੁੰਦੀ ਉੱਥੇ ਦੇਖਤੇ ਹੈ।
ਹਾਂ ਯਾ ਜਲਦੀ ਮਿਲਦੇ ਆ।
ਜਲਦੀ ਕਿ ਇਦਾਂ ਕੀਤਾ ਤਾਂ ਇਦਾਂ ਕਰਕੇ ਮਿਲ ਪੈਣਾ। ਕਿੱਦਾਂ ਟਹਿਲਦੇ ਫਿਰਦੇ ਆ? ਹੈਂ, ਅਸੀਂ ਬਾਹਰ ਸਾਡੇ ਫੋਨ ਦੀ ਸੈਟਿੰਗ ਨਹੀਂ ਹੁੰਦੀ ਸੀਗੀ।
ਵਿਚਾਰੇ ਅੰਦਰੋਂ ਮੁੜ ਕੇ ਫੇਰ ਆ ਗਏ
ਹਾਂਜੀ ਭਾਜੀ, ਕਿੱਥੇ ਪਹੁੰਚ ਗਏ? ਇੱਧਰ ਆ, ਇੱਧਰ ਚਲੀਏ।
ਕਿ ਜੁੱਤੀਆਂ ਲੈਣ, ਜੁੱਤੀਆਂ ਪਾਉਣੀਆਂ
ਆਹ ਜੁੱਤੀਆਂ ਪਵਾਉਣੀਆਂ ਅੱਜ ਇਹਨਾਂ ਦੇ।
ਖਾਣਾ, ਖਾਣਾ
ਅੱਜ ਮੈਂ ਪਵਾਉਂ ਤੁਹਾਡੇ ਜੁੱਤੀਆਂ ਜਰਾ। ਚਲੋ
ਹਾਂ,
ਪਹਿਲਾਂ।
ਪਹਿਲਾਂ ਖਾਣਾ ਹੈ ਓਏ।
ਪਹਿਲਾਂ ਖਾਣਾ ਵਾ, ਪਹਿਲਾਂ ਖਾਣਾ, ਪਹਿਲਾਂ ਖਾਣਾ। ਇਹਦੇ ਨਾਲ ਦੀਆਂ ਵੈਰਾਈਟੀਆਂ ਕਰੋ ਆਪਣੇ ਕੋਲ ਇੰਡੀਆ ਵੀ ਹੈਗੀਆਂ ਜਿਹੜੀਆਂ ਕਹਿੰਦੀਆਂ ਪਹਿਲਾਂ ਖਾਣਾ ਫਿਰ ਸ਼ਾਪਿੰਗ ਕਰਨੀ।
ਹੈਗੀ ਮਾਸਟਰ, ਬੈਕਰੂਮਸ ਹੈਗੀ, ਬੈਕਰੂਮਸ ਹੈਗੀ ਮਾਸਟਰ।
ਹਾਂ, ਇੱਕ ਕੱਪ ਮੈਂ ਹੀ ਚੱਕ ਕੇ ਲੈ ਕੇ ਆਇਆ ਗੱਭਰੂ।
ਬੈਕਰੂਮਸ ਜਾਂਦੇ ਥੱਲੇ ਥੱਲੇ।
ਹੈ,
ਯੈਸ ਯੈਸ, ਪਹਿਲਾਂ ਤੇਲ ਪਾਈ ਡਾ ਕੇ ਗੱਡੀ 'ਚ।
ਪਹਿਲਾਂ ਗੱਡੀਆਂ 'ਚ ਤੇਲ,
ਹੈਗੀ ਸੌ, ਹੈਗੀ ਸੌ,
ਹਾਂ,
ਫੇਰ ਇੱਧਰ ਵੜਨਾ ਤੇ ਜੁੱਤੀਆਂ ਵਾਲਾ,
ਹੈਗੀ ਸੌ,
ਜੁੱਤੀਆਂ ਪਾਉਣੀਆਂ।
ਫੇਰ ਇੱਧਰੋਂ ਜੁੱਤੀਆਂ ਪਵਾਉਣੀਆਂ ਇਹਨਾਂ ਦੇ।
ਹੈਗੀ ਸੌ ਲੈਵਲ,
ਹੈਂ,
Thank you so much ਭਾਜੀ।
ਇੱਧਰ ਵੀ ਜੁੱਤੀਆਂ ਤੇ ਇੱਧਰ ਵੀ ਜੁੱਤੀਆਂ।
ਹੈਗੀ 100 ਲੈਵਲ ਬੈਕਰੂਮਸ ਤੋਂ।
ਪਹੁੰਚੇ ਹੈਗੇ ਆ ਪਿਤਾਰੇਲੋ। ਪਿਤਾਰੇਲੋ ਹੀ ਆ ਨਾ? ਪਿਤਾਰੇਲੋ ਪਹੁੰਚ ਗਏ ਅਸੀਂ।
ਬਰਾਊਨ ਸ਼ੂਗਰ ਲੈ ਆਈ ਬਾਅਦ ਚ।
Brown sugar.
Brown sugar,
ਤੂੰ ਲੈ ਲੈ ਪਾਪਾ, ਲੈ ਲੈ, ਯੈਸ ਲੈ।
ਮੈਂ ਬਰਾਊਨ ਉੱਥੋਂ ਉਹ ਖੰਡ ਦੂਜੀ ਚੱਕ ਕੇ ਲਿਆ।
ਆ ਲੋ ਪੈਂਦੀ ਬਰਾਊਨ ਲੈ ਆ,
ਆਹ ਦੇ ਪਈ, ਆਹ ਦੇ, ਆਹ ਦੇ ਡੱਬੀ 'ਚ ਪਈ, ਆਹ ਦੇ, ਆਹ ਦੇ, ਆਹ ਦੇ, ਆਹ ਦੇ।
ਆ ਫੜ ਲਾ।
ਸਿਆਣਾ ਬਣ ਨਵਰਾਜ, ਤੇਰੇ ਮੂੰਹ ਤੋਂ ਵੱਡਾ ਬਰਿਓਸ਼ ਹੋਏ, ਤੇਰੇ ਮੂੰਹ ਤੋਂ ਵੱਡਾ। ਦੇਖ ਲੈ, ਲਾਗੇ ਕਰਕੇ ਦੇਖ, ਲਾਗੇ ਕਰਕੇ ਦੇਖ ਮੂੰਹ ਤੇ, ਤੇਰੇ ਮੂੰਹ ਤੋਂ ਵੱਡਾ।
Troppo grande।
ਉਹ ਦੇਖ ਲਾ।
ਨਵਰਾਜ ਨੂੰ
ਇਹ ਤੈਮੋ ਤੋਂ ਲਈਆਂ ਸੀ, ਤੈਮੋ ਤੋਂ।
ਤੈਮੂ ਦੀ ਮਸ਼ਹੂਰੀ ਕਰ ਦਈਏ।
ਤੈਮੋ ਦੀ ਮਸ਼ਹੂਰੀ ਹੋ ਗਈ। ਆਹ ਤੈਮੋ ਤੋਂ ਲਈਆਂ ਸੀ, ਸਿਰਫ 5 ਯੂਰੋ ਦੀਆਂ ਐਨਕਾਂ ਹੀ। ਵਧੀਆ ਆਹ ਸੋਹਣੀਆਂ ਆ, ਤੇਰੇ ਸਿਰ ਤੇ ਲੱਗੀਆਂ ਤੇ।
ਅਸਾਂ ਨੇ ਵੀ ਪੰਜਾਂ ਦੀਆਂ ਲਈਆਂ ਨੇ।
ਐਨਕਾਂ ਲਾਈਆਂ ਕਦੇ ਸਿਰ ਤੇ ਲਾਉਣੇ, ਕਦੇ ਅੱਖਾਂ ਤੇ ਲਾਉਣੇ, ਕਿੱਦਾਂ ਸੀ ਉਹ ਇੱਕ ਮੁੰਡਾ
ਸਾਡੀ ਕਹਿੰਦੇ ਤੁਸੀਂ ਐਨਕ ਲਾ ਕੇ ਫੁਕਰਪੁਣਾ ਮਾਰਦੇ, ਸਾਡੀਆਂ ਐਨਕਾਂ, ਅਸੀਂ ਐਨਕ ਲਾ ਕੇ ਫੁਕਰਪੁਣਾ ਮਾਰਾਂਗੇ ਜੀ। ਧੁੱਪ ਤੋਂ ਅੱਖਾਂ ਨੂੰ ਪ੍ਰੋਟੈਕਟ ਕਰਦੀਆਂ।
ਕਰਤੇ ਕੱਪ ਵਿਹਲੇ ਐ।
ਹੋਰ
ਕਿੱਦਾਂ ਕਿੱਦਾਂ ਆ ਜਾਲੂ
ਇੱਧਰ ਗੱਭਰੂ ਹਜੇ ਵੀ ਡੜਿਆ ਜਾਂਦਾ। ਸਾਰਿਆਂ ਨੂੰ ਪਹਿਲਾਂ ਨਵਰਾਜ ਨੇ ਖਾ ਲਿਆ।
ਨਵਰਾਜ ਤੇ ਭੁੱਖ ਵਾ ਬਹੁਤ ਵੱਡੀ।
ਨਵਰਾਜ ਤੂੰ ਭੁੱਖਿਆ? ਹਾਂ, ਕੀ ਆ?
ਆਟਾ ਮੈਂ ਬਸ।
ਹੈਂ, ਬੌਸ ਆ ਤੂੰ? ਆਏ ਅਰੇ ਇੱਧਰ ਦੇਖ, ਡੋਲ ਡੋਲ ਖਾਣੇ ਕਹਿੰਦਾ ਇਹ।
ਹੁਣ ਤਾਂ ਵੀਡੀਓ ਬਣ ਗਈ।
ਮਤਲਬ ਕਹਿਣ ਦਾ ਵੀ ਉਹਨੇ ਸਵਾਦ ਲਾ ਕੇ ਖਾਣਾ।
ਇਹਦਾ ਇੱਕ ਅਸੂਲ ਆ ਸਾਡੇ ਬੰਦੇ ਦਾ, ਮੈਂ ਦੱਸ ਦਿੰਦਾ। ਇਹਨੂੰ ਹੁੰਦਾ ਮੇਰੇ ਮੂੰਹ 'ਚ ਸਵਾਦ ਰਹਿਣਾ ਚਾਹੀਦਾ, ਮੇਰੀ ਫੇਵਰੇਟ ਚੀਜ਼ ਜਿਹੜੀ ਇਹਨੂੰ ਪਸੰਦ ਹੋਵੇ। ਇਸ ਕਰਕੇ ਜਿਹੜਾ ਕਫੇ ਪਹਿਲਾਂ ਪੀ ਲਈ ਸਾਰੀ, ਬਰਿਓਸ਼ ਖਾਣਾ ਬਾਅਦ 'ਚ, ਵੀ ਮੇਰੇ ਮੂੰਹ 'ਚ ਬਰਿਓਸ਼ ਦਾ ਟੇਸਟ ਰਵੇ।
ਇਹ ਕਿਹੜਾ 100 ਸਾਲ ਰਹਿਣਾ।
ਹਾਂ, ਭਾਵੇਂ ਜਿੰਨਾ ਚਿਰ ਵੀ ਰਹਿਣਾ। ਇਹਦੇ ਇੱਦਾਂ ਹੁੰਦਾ ਆ ਵੀ ਜੇ ਘਰੇ ਵੀ ਕੋਈ ਖਾਣ ਨੂੰ ਤੇ ਪਸੰਦ ਦੀ ਇਹਦੀ ਚੀਜ਼ ਉਹ ਬਾਅਦ 'ਚ ਖਾਣੀ ਹੈ।
ਅਸੀਂ ਹੈ ਹੀ ਇਦਾਂ ਦੇ।
ਨਵਰਾਜ ਦੇ ਛਿੱਤਰ ਤਾਂ ਪੈ ਗਏ ਹਨਾ। ਲਾਗੇ ਜਾ ਕੇ ਸ਼ੀਸ਼ੇ ਦੇ ਲਾਗੇ ਜਾ ਕੇ ਦੇਖ, ਸਹੀ ਆ। ਚੱਲ ਰੱਖ ਲਾ ਫਿਰ, ਲੈ ਲਾ ਫਿਰ ਜੇ ਪਸੰਦ ਆ ਤਾਂ। ਸਭ ਤੋਂ ਔਖਾ ਗੱਭਰੂ ਦੇ ਬੂਟ ਪਸੰਦ ਆਉਂਦੇ ਆ। ਅੱਧਾ ਘੰਟਾ ਲਵਾਤਾ ਇਹਨੇ ਬੂਟ ਲੱਭਦਿਆਂ ਨੇ। ਪਸੰਦ ਆਏ ਆਸਟ੍ਰੇਲੀਆ ਵਾਲਿਆਂ ਦੇ ਕੰਗਾਰੂ। ਇਹ ਵੀ ਪਤਾ ਨਹੀਂ ਹੁਣ ਵਧੀਆ ਲੱਗਣੇ ਕਿ ਨਹੀਂ ਇਹਦੇ। ਹਾਂ, ਕੀ ਕਹਿੰਦਾ? ਘੁੱਟਦੇ ਵੀ
ਇੱਥੇ ਆਉਂਦਾ ਅੰਗੂਠਾ ਇੱਥੇ ਆ।
ਅੰਗੂਠਾ ਇੱਥੇ ਆਉਂਦਾ ਮੈਨੂੰ। ਹੁਣ ਦੱਸ ਕੇ 45 ਨੰਬਰ ਆ ਇਹ, ਹੁਣ 46 ਤੇ ਹੈ ਹੀ ਨਹੀਂ ਇਹਨਾਂ 'ਚ।
ਸਾਈਡਾਂ ਤੋਂ ਵੀ ਘੁੱਟ ਦੇ ਇੱਥੋਂ।
ਰੱਖਿਆ ਫਿਰ ਉੱਥੇ ਜਿੱਥੋਂ ਚੱਕ ਕੇ ਲਿਆਇਆ ਪੁੱਤ, ਤੈਨੂੰ ਫਿਰ ਮਰਕਾਤੋ 'ਚੋਂ ਲੈ ਕੇ ਦਿੰਨੇ ਆ। ਆਹੋ, ਹੁਣ ਤੈਨੂੰ ਦੱਸ ਕੀ ਕਰੀਏ, ਹੁਣ 46 ਨੰਬਰ ਹੈ ਨਹੀਂ ਗਾ ਇਹਨਾਂ 'ਚ, 45 ਤੱਕ ਹੀ ਲਾਸਟ ਆ। 46 ਵਾਲੇ ਉਹ ਥੋੜੇ ਜਿਹੇ ਪੀਸ ਲੱਗੇ ਸਾਈਡਾਂ ਤੇ, ਉਹ ਉਦਾਂ ਨਹੀਂ ਚੱਜਦੇ। ਜਾਂ ਰੱਖਿਆ ਜਿੱਥੋਂ ਲਿਆਇਆ ਉੱਥੇ ਚੱਕ ਕੇ ਰੱਖਿਆ ਇਹਨੇ।
ਕਿੰਨੇ ਦੀ?
ਸਾਡੀ ਗਵਾਚੀ ਫਿਰਦੀ ਆ।
ਜਾ।
ਹੈਂ, ਅਸੀਂ ਕਿਹਾ ਪਾਣੀ ਕਿੱਧਰ ਆ।
ਤੁਸੀਂ ਤਾਂ ਕਿਤੇ ਮਗਰ ਹੀ ਨਹੀਂ ਆਉਣੇ, ਬਾਤ ਹੀ ਨਹੀਂ ਪੁੱਛਦੇ ਬੰਦੇ ਦੀ।
ਬਾਤ ਕਿਉਂ ਨਹੀਂ ਪੁੱਛਦੇ ਫਿਰ?
200 ਐਰਨ ਦਾ ਗੁੱਚੀ ਦਾ।
ਓਕੇ।
ਹੈਂ?
ਬੂਟ ਸਿਲੈਕਟ ਕਰਾਓ ਇੱਧਰ।
ਤੂੰ ਬਹਿ ਜਾ ਉੱਥੇ ਬੈਂਚ ਤੇ।
ਆ ਲੈ, ਲੈ ਕੇ ਤੇ ਬੈਠ।
ਇਹ ਥੱਕ ਜਾਂਦਾ ਬਹੁਤ ਛੇਤੀ।
ਹਾਂ, ਲੈ ਲੈਣਾ 200 ਦਾ।
ਕੱਲਾ ਉਹ ਭਾ ਦੇ ਨਾਲ ਬਹਿ ਜਾ। ਲੈ ਲਈ ਆ ਮੈਂ ਕਿਹਾ।
ਕੀ?
ਆ ਜਿਹੜਾ ਲਿਆਂਦਾ।
ਹਾਂ, 200
ਪਤਾ ਨਹੀਂ ਮੈਨੂੰ ਕਿੰਨੇ ਲਈ।
ਹੈ ਦੂਏ ਚੈਨ ਤੋਂ ਦਾ ਤੇ 20000 ਉਹਦਾ।
20 ਦੀ ਆ।
ਮੈਂ ਕਿਹਾ ਦੇਖ ਲੈ, ਸਹੀ ਹੈ, ਸੋਹਣਾ ਲੱਗਦਾ ਉਹ।
ਸੋਹਣਾ ਲੱਗਦਾ।
ਗੁੱਚੀ।
Yes, boot.
ਕਿੱਧਰ ਚੱਲੇ ਆ? ਬਹਿ ਜਾਓ ਇੱਥੇ, ਆਹ ਦੇ ਬੈਂਚ ਲੱਗਾ, ਬਹਿ ਜਾਓ। ਆਹ ਉਹਦੇ ਉੱਤੇ ਬਹਿ ਜਾਓ, ਆਹ ਇੱਧਰ ਬਹਿ ਜਾਓ, ਥੱਲੇ ਬਹਿ ਜਾਓ ਇੱਥੇ ਨਹੀਂ ਜਿੱਥੇ। ਨਵਰਾਜ, ਇੱਥੇ ਬਹਿ ਜਾਓ, ਇੱਥੇ ਬਹਿ ਜਾਓ। ਹੈਂ, ਕਿੰਨਾ ਵੱਡਾ ਹੋ ਗਿਆ ਹੈਂ?
7 ਸਾਲ ਵੱਡਾ ਹੋ ਗਿਆ।
ਸੱਤ ਟਾਈਮ।
ਟਾਈਮ ਬਹੁਤ ਵੱਡਾ ਹਾਂ।
ਹਾਂ, ਝੂਠਾ।
ਲਓ ਜੀ, ਫਾਈਨਲੀ ਘਰੇ ਆ ਗਏ ਆ ਸ਼ਾਪਿੰਗ ਕਰਕੇ, ਗਰੋਸਰੀ ਲੈ ਕੇ। ਸ਼ਾਪਿੰਗ ਤੇ ਕੀ ਸੀ, ਜੁੱਤੀਆਂ ਜੋੜੇ ਲੈਣੇ ਸੀ ਤੇ ਉਹ ਲੈ ਕੇ ਤੇ ਘਰੇ ਆ ਗਏ ਆ। ਜੁੱਤੀਆਂ ਜੋੜੇ ਪਵਾਤੀਆਂ ਕਿ ਜ਼ਿਆਦੇ ਗੰਨਿਆਂ ਚੋਂ ਕਹਿੰਦੇ ਗੰਨਾ ਪਸੰਦ ਨਹੀਂ ਆਉਂਦਾ ਹੁੰਦਾ।
ਜੁੱਤੀਆਂ ਪਵਾਤੀਆਂ ਇਹਨਾਂ ਦੇ।
ਮਤਲਬ ਕਹਿਣ ਦਾ ਇਹ ਆ ਵੀ ਜ਼ਿਆਦੀਆਂ ਚੀਜ਼ਾਂ ਚੀਜ਼ ਪਸੰਦ ਨਹੀਂ ਆਉਂਦੀ। ਇੰਡੀਆ ਇੱਕ ਨਜ਼ਾਰਾ, ਜੁੱਤੀਆਂ ਦੇ ਢੇਰ ਲਾ ਦਿੰਦੇ ਕੱਢ ਕੱਢ ਕੇ। ਮੈਡਮ ਆਹ ਦੇਖੋ, ਭੈਣ ਜੀ ਆਹ ਜੁੱਤੀ ਦੇਖੋ, ਆਹ ਬਹੁਤ ਵਧੀਆ ਨਵਾਂ ਟ੍ਰੇਂਡ। ਇੱਥੇ ਸਭ ਕੁਛ ਆਪੇ ਹੀ ਲੱਭਣਾ ਪੈਂਦਾ ਹਨਾ।
ਇੱਥੇ ਸਾਰਾ ਕੁਝ ਸਾਹਮਣੇ ਪਿਆ ਹੁੰਦਾ, ਉੱਥੇ ਉਹ ਧੱਕੇ ਨਾਲ ਹੀ ਜੇ ਨਹੀਂ ਵੀ ਮੇਚ ਹੋਈ ਨਾ ਚੀਜ਼, ਬੰਦੇ ਦੇ ਮੇਚ ਲੈ ਇਹ ਖੁੱਲ ਜਾਣੀ ਆ। ਜੇ ਇਹਦਾ ਉਹ ਮਾੜੀ ਮੋਟੀ ਖੁੱਲੀ ਹੋਈ ਨਹੀਂ, ਇਹ ਸਹੀ ਆ, ਪੈਰ ਨੂੰ ਲੱਗੂਗੀ ਨਾ। ਜੇ ਤਾਂ ਮਾੜੀ ਟਾਈਟ ਹੋਈ ਬੰਦੇ ਦੇ ਪਸੰਦ ਆ ਗਈ ਨਾ ਨਾ, ਜਦੋਂ ਤੁਸੀਂ ਪਾ ਕੇ ਤੁਰੇ ਤਾਰੇ ਇਹ ਖੁੱਲ ਜਾਣੀ ਆ। ਉੱਥੇ ਧੱਕੇ ਨਾਲ ਹੀ ਚੀਜ਼ ਮਿਲੂ।
ਚੀਜ਼ਾਂ ਜੁੱਤੀਆਂ ਬੂਟ ਸੋਹਣੇ ਸੀਗੇ ਤੇ ਪਰ ਕਈ ਚੀਜ਼ਾਂ ਰੇਂਜ ਤੋਂ ਬਾਹਰ ਹੋ ਜਾਂਦੀਆਂ, ਨਹੀਂ ਲੈ ਹੁੰਦੀਆਂ, ਸਾਰਾ ਕੁਝ ਨਹੀਂ ਅਫੋਰਡ ਕਰ ਪਾਉਂਦਾ ਬੰਦਾ।
ਔਕਾਤੋਂ ਬਾਹਰ ਸੀ।
ਤੇ ਜਿੰਨੇ ਕੁ ਰੇਂਜ ਦੇ ਵਿੱਚ ਸੀਗੇ ਫਿਰ ਵੀ ਮਹਿੰਗੇ ਸੀ ਜੁੱਤੀਆਂ ਬੂਟ ਮਹਿੰਗੇ, 30 40 ਤੋਂ ਘੱਟ ਥੱਲੇ ਕੋਈ ਚੀਜ਼ ਹੈ ਨਹੀਂ, ਨਿਆਣਿਆਂ ਦੇ ਤੇ ਸਿਆਣਿਆਂ ਦੇ ਸਾਰਿਆਂ ਦੇ ਹੀ। ਤੇ ਸੋ ਘੁੰਮ ਫਿਰ ਕੇ ਆਊਟਿੰਗ ਕਰਕੇ ਪੈਸੇ ਖਰਚ ਕੇ ਤੇ ਘਰੇ ਆ ਗਏ ਆ। ਤੇ ਸੌਦਾ ਲੈਣ ਗਏ ਸੀ, ਜਿਹੜੀ ਚੀਜ਼ ਲੈਣ ਗਏ ਉਹ ਰਹਿ ਗਈ, ਬਾਕੀ ਸਾਰਾ ਕੁਝ ਖਰੀਦ ਲਿਆ। ਤੇ ਹੁਣ ਕੋਈ ਨਹੀਂ ਕੋਈ।
ਹਜੇ ਪਰਚੀ ਤੇ ਲਿਖ ਕੇ ਲਗਾਇਆ ਸੌਦਾ ਤਾਂ ਵੀ ਵਿੱਚ ਰਹਿ ਗਿਆ। ਹਾਂ,
ਤੇ ਹੁਣ ਮਾੜੀ ਜਿਹੀ ਰਿਲੈਕਸ ਹੋਈਏ, ਭੁੱਖ ਲੱਗ ਗਈ, ਕੁਛ ਖਾ ਪੀ ਲਈਏ ਤੇ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ 'ਚ ਕੋਈ ਵੀ ਇੱਕ ਚੀਜ਼ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਉਂਦੇ ਹੀ ਭੁੱਖ ਪੈ ਗਈ ਆ ਤੇ ਦੇਖੋ।
ਓਕੇ ਜੀ, ਬਾਏ ਬਾਏ।
ਬਾਏ ਬਾਏ ਸਾਰਿਆਂ ਨੂੰ।